ਜਿਹਨੇ ਸੰਸਾਰੀ ਲੋੜਾਂ ਨੂੰ ਅਤ ਸੀਮਤ ਕਰ ਲਿਆ, ਅਤ ਸੀਮਤ, ਅਤ ਸੀਮਤ, ਉਹਦੇ ਅੰਦਰ ਨਿਰਾਕਾਰੀ ਲੋੜ ਪੈਦਾ ਹੋਊਗੀ, ਨਾਮ ਦੀ ਭੁੱਖ ਜਾਗਰਤ ਹੋਊਗੀ। ਜੇ ਸੰਸਾਰੀ ਲੋੜਾਂ ਜ਼ਿਆਦਾ ਨੇ, ਇਹ ਭੁੱਖ ਪੈਦਾ ਹੀ ਨਹੀਂ ਹੋਣੀ। ਇਸ ਕਰਕੇ ਰਿਸ਼ੀ ਮੁਨੀ ਕੁਟੀਆਂ 'ਚ ਰਹਿੰਦੇ ਹੁੰਦੇ ਸੀ ਜਾ ਕੇ ਬਾਹਰ ਜੰਗਲਾਂ 'ਚ, ਲੋੜਾਂ ਘਟਾਉਂਦੇ ਸੀ। ਜਿੰਨੇ ਬੜੇ ਆਦਮੀ ਹੁੰਦੇ ਨੇ, ਓਨੀ ਲੋੜ ਉਹਦੀ ਸੰਸਾਰੀ ਘੱਟ ਹੋਊ। ਜਿਹਦੀ ਲੋੜ ਵੱਧ ਹੈ, ਉਹਦਾ ਨਰਕੀ ਜੀਵ ਹੈ, ਉਹ ਬੁੱਧੀਹੀਨ। ਜਿੰਨੀਆਂ ਲੋੜਾਂ ਵਧਾਈ ਜਾਂਦਾ ਆਦਮੀ, ਬੁੱਧੀਹੀਨ ਹੁੰਦਾ ਚਲਿਆ ਜਾਂਦਾ, ਦੁਖੀ ਹੁੰਦਾ ਚਲਿਆ ਜਾਂਦਾ। ਅਕਲ ਤੁਹਾਡੇ ਫਿਕਰਾਂ ਤੇ ਕਾਬੂ ਕਰਦੀ ਹੈ, ਕਮਾਂਡ ਕਰਦੀ ਹੈ, ਚਿੰਤਾਵਾਂ ਨੂੰ ਕੰਟਰੋਲ ਅਕਲ ਕਰਦੀ ਹੈ। ਜੇ ਚਿੰਤਾਵਾਂ ਤੁਹਾਡੀਆਂ ਕੰਟਰੋਲ 'ਚ ਨਹੀਂ ਆਣ ਤਾਂ ਬੇਅਕਲੀ ਦੀ ਨਿਸ਼ਾਨੀ ਹੈ, ਅਗਿਆਨਤਾ ਦੀ ਨਿਸ਼ਾਨੀ ਹੈ। ਗਿਆਨ ਦਾ ਦਿਵਾਲਾ ਨਿਕਲ ਗਿਆ ਸਮਝ ਲਓ। ਪਦਾਰਥ ਚਾਹੇ ਜਿੰਨੇ ਮਰਜ਼ੀ ਨੇ ਤੁਹਾਡੇ ਕੋਲ, ਅਕਲ ਦਾ ਦਿਵਾਲਾ ਨਿਕਲਿਆ ਹੈ ਕਿ ਬੇਕਾਬੂ ਹੋ ਗਿਆ ਮਨ। ਮਨ ਬੇਕਾਬੂ ਹੈ ਜਿਹਦਾ, ਅਕਲ ਦਾ ਦਿਵਾਲਾ ਨਿਕਲਿਆ ਹੈ। ਅਕਲ ਨੇ ਮਨ ਨੂੰ ਕੰਟਰੋਲ ਕਰਨਾ ਵੀ ਲੋੜਾਂ ਸੀਮਤ ਰੱਖ। ਜੇ ਲੋੜਾਂ ਵਧਾਊਗਾ ਤਾਂ ਅਕਲ ਦਾ ਦਿਵਾਲਾ। ਸੰਸਾਰੀ ਲੋੜਾਂ ਮਨ ਦੀ ਬੇਚੈਨੀ ਪੈਦਾ ਕਰਦੀਆਂ ਨੇ। ਪੀਸ ਆਫ ਮਾਈਂਡ ਘਟਦਾ ਚਲਿਆ ਜਾਊ ਜਿੰਨੀਆਂ ਸੰਸਾਰੀ ਲੋੜਾਂ ਵਧੀਆਂ ਚਲੀਆਂ ਜਾਣਗੀਆਂ। ਅੱਜ ਪੀਸ ਆਫ ਮਾਈਂਡ ਦੀ ਲੋੜ ਕਿਉਂ ਹੈ? ਸੰਸਾਰੀ ਲੋੜਾਂ ਦੀ ਰੇਸ ਲੱਗੀ ਹੋਈ, ਰੇਸ ਜਿਉਂ ਜਿਉਂ ਵਧਣਗੀਆਂ ਪੀਸ ਆਫ ਮਾਈਂਡ ਓਨਾ ਹੀ ਘਟਦਾ ਚਲਾ ਜਾਊ। ਬਸ ਗੋਲੀ ਖਾਧੇ ਬਿਨਾਂ ਕਿਸੇ ਨੂੰ ਨੀਂਦ ਨਹੀਂ ਆਉਂਦੀ। ਅੱਗੇ ਕੰਮ ਕਰਦੇ ਥੱਕ ਜਾਂਦੇ ਤੇ ਨੀਂਦ ਤਾਂ ਰਲਿਆਂ 'ਚ ਆ ਜਾਂਦੀ ਸੀ। ਦੇਹ ਨਾਲ ਕੰਮ ਕਰਦੇ ਤੇ ਥੱਕ ਜਾਂਦੇ ਤੇ ਡਲਿਆਂ 'ਚ ਪਏ ਨੂੰ ਨੀਂਦ ਆ ਜਾਂਦੀ ਸੀ। ਹੁਣ ਗਦੈਲਿਆਂ ਤੇ ਪਏ ਨੂੰ ਨੀਂਦ ਨਹੀਂ ਆਉਂਦੀ, ਏਸੀ 'ਚ ਪਏ ਨੂੰ ਨੀਂਦ ਨਹੀਂ ਆਉਂਦੀ, ਪਾਸੇ ਮਾਰੀ ਜਾਂਦਾ। ਕਿਉਂ? ਉਹ ਪੀਸ ਆਫ ਮਾਈਂਡ ਦਾ ਨੀਂਦ ਤਾਂ ਏਸੀ ਖਾ ਗਿਆ, ਉਹਦਾ ਬਿੱਲ ਖਾ ਗਿਆ, ਬਿਜਲੀ ਦਾ ਬਿੱਲ ਖਾ ਗਿਆ। ਹਾਂਜੀ।